ਆ ਨੌਕਰ ਨੂੰ ਆਖੀਦਾ ਈ ਵੀ ਬਾਹਰ ਕੰਮ ਕਰਦਾ ਤੇ ਜਿੱਦਣ ਘਰ ਆਉਣਾ ਵਾ, ਘਰ ਵੀ ਆਣ ਕੇ ਘਾਹ ਘੂ ਪੁੱਟ ਦੇ। ਨਿਆਣੇ ਸਿਆਣੇ ਇੱਧਰ ਫਿਰਦੇ ਆ, ਘਾਹ ਤੋਂ ਉਂਝ ਨਿਆਣੇ ਡਰਦੇ ਆ ਵੀ ਕੋਈ ਸੱਪ ਸੁੱਪ ਨਾ ਆ ਜੇ, ਤੇ ਚੱਲ ਸਫਾਈ ਕੀਤੀ ਹੋਵੇ ਤੇ ਉਂਝ ਵੀ ਸੋਹਣਾ ਲੱਗਦਾ ਵਾ। ਤੇ ਪਰ ਜਿੰਨਾ ਕੁ ਆਖੋ ਓਨਾ ਕੁ ਨੌਕਰ ਵੀ ਕੰਮ ਕਰਦੇ ਆ। ਫਲ ਵਾਲਾ ਬੂਟਾ ਆ ਸੰਤਰੇ ਦਾ, ਤੇ ਜੇ ਇਹਨੂੰ ਦਸ ਬਾਲਟੀ ਬਾਲਟੀ ਤੂੰ ਪਾਣੀ ਪਾ ਜਾਏ ਤੇ ਕੀ ਆ, ਖਾਣ ਨੂੰ ਆਂਦੇ ਹੀ, ਲੈਣ ਨੂੰ ਆਂਦੇ ਹੀ ਵੀ ਸਾਨੂੰ ਆਹ ਵੀ ਦੇ ਦਿਓ, ਆਹ ਵੀ ਦੇ ਦਿਓ। ਕੰਮ ਤੇ ਆਂਦੇ ਵੀ ਨਾ ਹੀ ਕਰੀਏ। ਆ ਅਰਬੀ ਕਿੰਨੀ ਆ, ਇਹ ਕਿਤੇ ਇੱਕ ਵਾਰ ਨਹੀਂ ਉਹਨੇ ਪੁੱਟ ਕੇ ਦਿੱਤੀ ਵੀ ਤੁਸੀਂ ਚਲੋ ਵਰਤ ਲਿਓ ਘਰ ਤੇ ਬਣਾਈ ਜਾਊਗੀ। ਨਾ, ਉਦਾਂ ਹੀ ਪਈ ਆ। ਇਹ ਸਿਆਲ 'ਚ ਕਿੰਨੇ ਮੁੜ ਕੇ ਖਾਣੀ ਆ, ਜੇ ਗਰਮੀ 'ਚ ਨਹੀਂ ਖਾਧੀ ਤੇ। ਨੌਕਰ ਵੀ ਅੱਜ ਕੱਲ੍ਹ ਕਿਹੜੇ ਕਾ ਆਖੇ ਲੱਗਦੇ ਆ, ਜਿੰਨਾ ਕੁ ਆਖੋ ਓਨਾ ਕੁ ਕਰ ਜਾਂਦੇ ਆ। ਬੈਠੀ ਕਿਹੜੀਆਂ ਸੋਚਾਂ 'ਚ ਡੁੱਬੀ ਆ ਤੂੰ? ਨਨਾਣ ਨੂੰ ਫੋਨ ਹੀ ਕਰ ਲਾ ਕਿਤੇ। ਉਹਨੂੰ ਫੋਨ ਕਰਾਂ, ਕਈ ਦਿਨ ਹੋ ਗਏ ਆ, ਕਿਤੇ ਇੰਨਾ ਨਹੀਂ ਕੁੜੀ ਕੋ ਟਾਈਮ ਹੁੰਦਾ ਵੀ ਮੈਂ ਆਪਣੀ ਭਰਜਾਈ ਨੂੰ ਫੋਨ ਹੀ ਕਰ ਲਾਂ। ਚਲੋ ਮੰਨਿਆ ਤੇਰੀ ਮਾਂ ਵੀ ਚਲ ਗਈ ਦੁਨੀਆ ਤੋਂ, ਪਿਓ ਵੀ ਚਲ ਗਿਆ, ਤੇ ਭਰਜਾਈ ਤੇ ਤੇਰੀ ਜੀਂਦੀ ਆ ਨਾ, ਤੂੰ ਭਰਜਾਈ ਨੂੰ ਕਿਤੇ ਆਣ ਕੇ ਮਿਲ ਜਿਆ ਕਰ। ਚਲੋ ਉਹ ਮੰਨਿਆ, ਤੇਰੀ ਗੱਲ ਮੈਂ ਮੰਨਦੀ ਆ ਵੀ ਮਾਂ ਪਿਓ ਤੇ ਮੈਂ ਖਿਲਾਰ ਨਹੀਂ ਸਕਦੀ, ਤੇ ਚੱਲ ਪਿਆਰ ਤੈਨੂੰ ਓਨਾ ਹੀ ਅਸੀਂ ਕਰਦੇ ਆ, ਬੱਚੇ ਇੰਨਾ ਯਾਦ ਕਰਦੇ ਤੈਨੂੰ ਵੀ ਤੂੰ ਆਣ ਕੇ ਬੱਚਿਆਂ ਨੂੰ ਮਿਲ ਜਿਆ ਕਰ। ਮੁੰਡਾ ਤੇ ਉਹ ਕਿਤੇ ਫੋਨ ਕਰਦਾ ਰਹਿੰਦਾ, ਭੂਆ ਜੀ ਆਏ ਨਹੀਂ ਤੁਸੀਂ, ਆਏ ਨਹੀਂ। ਮੈਂ ਵੀ ਜਿੱਦਣ ਜੀ ਕਰਦਾ ਫੋਨ ਲਾ ਲੈਨੀ, ਉਹਦਾ ਨਹੀਂ ਜੀ ਕਰਦਾ ਕਿਤੇ ਵੀ ਮੈਂ ਫੋਨ ਹੀ ਭਰਜਾਈ ਨੂੰ ਕਰ ਲਾਂ। ਭਰਜਾਈ ਕਿਹੜੀ ਸੌਖੀ ਆ, ਭਰਜਾਈ ਤੇ ਆਪ ਔਖੀ ਆ, ਤੇ ਪਰ ਤੈਨੂੰ ਪਿਆਰ ਤੇ ਅਸੀਂ ਓਨਾ ਹੀ ਦਾਂਗੇ ਨਾ ਮਾਂ ਪਿਓ ਜਿੰਨਾ ਹੀ, ਤੇ ਤੂੰ ਆ ਤੇ ਸਹੀ। ਉਹ ਕਿਹੜੀ ਵਿਚਾਰੀ ਸੌਖੀ ਆ, ਭਰਾ ਵੀ ਦੁਨੀਆ ਤੋਂ ਚਲ ਗਿਆ, ਮਾਂ ਚਲ ਗਈ, ਪਿਓ ਚਲ ਗਿਆ, ਤੇ ਉਹ ਵੀ ਵਿਚਾਰੀ ਤਪੀ ਆ। ਕੁਛ ਕਰ ਤੇ ਨਹੀਂ ਮੈਂ ਵੀ ਸਕਦੀ, ਪਰ ਮੈਂ ਪਿਆਰ ਤੇ ਕਰੂੰਗੀ ਨਾ ਮਾਂ ਜਿੰਨਾ ਹੀ। ਆਵੇ ਤੇ ਸਹੀ ਮੇਰੇ ਕੋ। ਤੇ ਮਾਂ ਦੇ ਜੀਂਦਿਆਂ ਤੇ ਮੈਨੂੰ ਵੀ ਕੋਈ ਐਡਾ ਹੁੰਦਾ ਨਹੀਂ ਸੀ ਵੀ ਜੇ ਉਹਦਾ ਆਇਆ ਫੋਨ, ਨਾ ਆਇਆ ਤਾਂ ਵੀ ਕੋਈ ਗੱਲ ਨਹੀਂ, ਆਪਾਂ ਫੋਨ ਕਰਕੇ ਰਾਜੀ ਬਾਜੀ ਪੁੱਛ ਲੈਣਾ। ਹੁਣ ਅਸੀਂ ਸੋਚਦੇ ਰਹਿੰਦੇ ਆ ਵੀ ਉਹ ਹੁਸੜੀ ਕਿਹਦੇ ਨਾਲ ਕਰਦੀ ਹੋਊਗੀ, ਢਿੱਡ ਫੋਲਦੀ ਹੋਊਗੀ। ਤੂੰ ਆ ਕੋ ਦੋ ਮੇਰੇ ਕੋ ਸੁਣ, ਮੈਨੂੰ ਸੁਣਾ ਢਿੱਡ ਢਿੱਡ ਦੀਆਂ, ਤੇ ਦੁੱਖ ਸੁੱਖ ਸਾਂਝਾ ਕਰੀਏ ਅਸੀਂ ਰਲ ਕੇ ਨਨਾਣ ਭਰਜਾਈ। ਤੇਰੀ ਮਾਵਾਂ ਵਰਗੀ ਮੈਂ ਭਰਜਾਈ ਆ, ਮੇਰੀ ਤੇ ਧੀ ਵੀ ਤੂੰ ਤੇ ਨਨਾਣ ਵੀ ਤੂੰ। ਫੋਨ ਕਰਦੀ ਆਂ ਅੱਜ ਮੈਂ ਉਹਨੂੰ ਵੀ ਫੋਨ ਤੇ ਕਰ ਲਿਆ ਕਰ, ਜੇ ਨਹੀਂ ਆਉਣਾ ਤੇ ਆ ਕੇ ਤੇ ਤੂੰ ਨਾਲੇ ਮਿਲ ਜਾ, ਸਾਰੇ ਬੱਚਿਆਂ ਨੂੰ ਮਿਲ ਜਾ, ਭਰਜਾਈ ਨੂੰ ਮਿਲ ਜਾ, ਤੇ ਬੰਦੇ ਦਾ ਮਨ ਜਿਹੜਾ ਹੋਰ ਹੋਰ ਹੋ ਜਾਂਦਾ ਵਾ।
ਫੋਨ ਵੀ ਨਹੀਂ ਚੁੱਕਣ ਡਈ, ਪਤਾ ਨਹੀਂ ਕਿੱਥੇ ਗਈ, ਜਾਂ ਸੈਰ ਕਰਨ ਗਈ ਹੋਊ ਜਾਂ ਹਵੇਲੀ 'ਚ ਇੱਧਰ ਉੱਧਰ ਫਿਰਦੀ ਹੋਊਗੀ। ਤੇ ਚੱਲ ਅੱਛਾ, ਵੇਖੂਗੀ ਤੇ ਖੁਰੇ ਕਰ ਹੀ ਦਊਗੀ। ਘੰਟਾ ਹੋ ਗਿਆ ਹੀ ਫੋਨ ਕੀਤੇ ਨੂੰ, ਚੱਲ ਵੇਖ ਨਹੀਂ ਸਕਦੀ ਵੀ ਚੱਲ ਜੇ ਉਸ ਟਾਈਮ ਨਹੀਂ ਲਾਗੇ ਤੇ ਵੇਖ ਤੇ ਲੈਂਦਾ ਹੀ ਆ ਨਾ ਬੰਦਾ ਵੀ ਫਲਾਣੇ ਦਾ ਫੋਨ ਆਇਆ ਵਾ, ਮੇਰੀ ਭਰਜਾਈ ਦਾ ਫੋਨ ਆਇਆ ਤੇ ਮੈਂ ਫੋਨ ਕਰ ਲਾਂ। ਚੱਲ ਅੱਛਾ, ਉਹਨੇ ਨਹੀਂ ਕੀਤਾ ਤੇ ਆਪ ਹੀ ਲਾ ਲੈਣੀ ਆ। ਹੈਲੋ ਭੈਣ ਜੀ, ਸਤਿ ਸ੍ਰੀ ਅਕਾਲ। ਮੈਂ ਸਵੇਰੇ ਵੀ ਫੋਨ ਕੀਤਾ ਸੀ, ਤੁਹਾਂ ਚੁੱਕਿਆ ਹੀ ਨਹੀਂਗਾ। ਅੱਛਾ, ਮੈਂ ਅੱਗੇ ਆਨੀ ਜਾਂ ਫਿਰ ਸੈਰ ਤੇ ਗਏ ਹੋਣਗੇ ਤੇ ਜਾਂ ਫਿਰ ਹਵੇਲੀ 'ਚ ਵੀ ਚੱਲ ਜਾਂਦੇ, ਉਰੇ ਪਰੇ ਹੋਣੇ ਆ, ਤੇ ਫੋਨ ਤਾਂ ਹੀ ਨਹੀਂ ਚੁੱਕਿਆ। ਤੇ ਹੁਣ ਵੇਖਿਆ ਨਹੀਂ ਵੀ ਫੋਨ ਆਇਆ ਵਾ? ਅੱਛਾ ਅੱਛਾ। ਤੇ ਭੈਣ ਜੀ, ਗੱਲ ਏਦਾਂ ਵਾ ਵੀ ਮੇਰਾ ਜੀ ਬੜਾ ਉਸੜਿਆ ਹੈਗਾ ਤੇ ਮੈਂ ਹਾਂ ਆਣ ਕੇ ਮਿਲ ਜੋ। ਤੁਹਾਡਾ ਜੀ ਨਹੀਂ ਕਰਦਾ ਭਰਜਾਈ ਨੂੰ ਮਿਲਣ ਨੂੰ? ਠੀਕ ਆ, ਮੰਨਿਆ ਮਾਂ ਨਹੀਂ ਤੇ ਤੇਰੀ ਮਾਵਾਂ ਵਰਗੀ ਭਰਜਾਈ ਮੈਂ ਜੋ ਜਿੰਦੀ ਜਾਗਦੀ ਅਜੇ। ਨਹੀਂ, ਏਦਾਂ ਨਾ ਕਰਿਆ ਕਰੋ, ਕੱਢੋ ਟਾਈਮ। ਕੰਮ ਤੇ ਏਦਾਂ ਹੀ ਹੁੰਦੇ ਰਹਿਣੇ ਸੰਸਾਰ ਤੇ, ਬੰਦੇ ਦੇ ਕੰਮ ਵੀ ਕਦੀ ਮੁੱਕੇ ਆ? ਆਓ, ਭਾਵੇਂ ਅੱਜ ਹੀ ਆ ਜਾਓ। ਠੀਕ ਆ, ਚੱਲ ਆ ਜਿਓ ਫਿਰ। ਠੀਕ ਠੀਕ।
ਹਾਂਜੀ, ਮੈਂ ਭਾਬੀ ਜੀ ਨੂੰ ਹਾਂ ਤੇ ਕਰ ਦਿੱਤੀ ਆ, ਪਰ ਕੰਮਾਂ ਕਾਰਾਂ ਚੋਂ ਕਿੱਥੇ ਟਾਈਮ ਲੱਗਦਾ ਘਰੋਂ, ਹੈਂ। ਦੋ ਨੌਕਰ ਨੇ, ਉਹਨਾਂ ਦੀ ਵੀ ਰੋਟੀ ਬਣਾਉਣੀ ਹੈ, ਹਨਾ। ਮੰਮੀ ਨੇ ਸਾਰਾ ਕੰਮ ਤੇ ਕਰਨਾ ਆਪ ਹੀ ਹੁੰਦਾ ਵਾ, ਮੰਮੀ ਕੋਲ ਵੀ ਨਹੀਂ ਹੁੰਦਾ। ਮੰਮੀ ਵੀ ਹੁਣ ਠੀਕ ਨਹੀਂ ਰਹਿੰਦੇ, ਨਹੀਂ ਤੇ ਅੱਗੇ ਤੇ ਬਥੇਰਾ ਕੰਮ ਕਰਦੇ ਹੁੰਦੇ ਸੀ। ਤੇ ਪਰ ਹੁਣ ਕੀ ਕਰਾਂ, ਬੱਚੇ ਵੀ ਸਕੂਲ ਜਾਂਦੇ ਆ, ਉਹਨਾਂ ਦਾ ਵੀ ਰੋਟੀ ਪਾਣੀ ਬਣਾਉਣਾ, ਸਿਆਰ ਟਿਫਨ ਤਿਆਰ ਕਰਨੇ, ਉਹਨਾਂ ਨੂੰ ਭੇਜਣਾ ਸਕੂਲ, ਫੇਰ ਆਉਂਦਿਆਂ ਨੂੰ ਵੇਖਣਾ, ਉਹ ਕੌਣ ਵੇਖੇਗਾ? ਅੱਗੇ ਤੇ ਬੱਚਿਆਂ ਦੀ ਚਾਚੀ ਹੁੰਦੀ ਸੀ ਇੱਥੇ, ਤੇ ਚੱਲ ਅਸੀਂ ਇੱਕ ਦੂਜੀ ਛੱਡ ਕੇ ਘਰ ਤੇ ਚੱਲ ਜਾਂਦੀਆਂ ਹੁੰਦੀਆਂ ਸੀ। ਤੇ ਹੁਣ ਚਾਚੀ ਵੀ ਬਾਹਰ ਚਲੇ ਗਏ ਹਨਾ। ਜੇ ਉਹਨਾਂ ਚੱਲ ਜਾਣਾ, ਉਹਨਾਂ ਦੇ ਬੱਚਿਆਂ ਨੂੰ ਮੈਂ ਰੋਟੀ ਪਾਣੀ ਸਿਆ- ਸਕੂਲੇ ਤਿਆਰ ਕਰਕੇ ਭੇਜਣਾ, ਤੇ ਜੇ ਮੈਂ ਚੱਲ ਜਾਣਾ ਉਹਨਾਂ ਨੂੰ ਉਹਨਾਂ ਕਹਿਣਾ ਕੋਈ ਗੱਲ ਨਹੀਂ, ਤੂੰ ਦੋ ਚਾਰ ਦਿਨ ਭਾਵੇਂ ਰਹਿ ਆ। ਤੇ ਹੁਣ ਬੜੀ ਮੁਸ਼ਕਲ ਹੋ ਗਈ ਸਾਨੂੰ ਰਹਿਣ ਦੀ, ਹੁਣ ਨਹੀਂ ਰਿਹਾ ਜਾਂਦਾ। ਨਾਲੇ ਮੰਮੀ ਨਹੀਂ ਠੀਕ ਰਹਿੰਦੇ, ਫਿਰ ਉਹਨਾਂ ਦੇ ਕੋਲ ਵੀ ਰਹਿਣਾ ਪੈਂਦਾ ਹੈ, ਤੇ ਇਸ ਕਰਕੇ ਫਿਰ ਔਖਾ ਹੋ ਗਿਆ ਹੁਣ ਰਹਿਣਾ। ਤੇ ਚਲੋ ਕਰਦੇ ਤੇ ਬਥੇਰਾ ਵਾ। ਮੈਂ ਹੀ ਕਹਿੰਦੀ ਹਾਂ ਵੀ ਜਦੋਂ ਮੇਰੀ ਮਾਂ ਮਰ ਗਈ ਆ, ਮਾਵਾਂ ਦੇ ਨਾਲ ਹੀ ਪੇਕੇ ਆ। ਭਰਾ ਭਰਜਾਈ ਤੇ ਬਥੇਰਾ ਕਰਦੇ, ਭਤੀਜੇ ਵੀ ਬਥੇਰਾ ਕਰਦੇ ਨੇ, ਰੋਜ਼ ਫੋਨ ਕਰਦੇ ਨੇ, ਤੇ ਆਪਣੇ ਕੋਈ ਨਹੀਂ ਸਿਰ ਖੁਰਕਣ ਹੁੰਦਾ। ਲੋਹੜੀ ਦੀ ਥਾਂ ਲੋਹੜੀ ਦੇ ਕੇ ਜਾਂਦੇ ਆ, ਰੱਖੜੀ ਦੀ ਥਾਂ ਰੱਖੜੀ, ਜੇ ਨਾ ਜਾਵਾਂ ਤੇ ਤਾਂ ਵੀ ਫੋਨ ਕਰ ਕਰ ਸੱਦਦੇ ਆ ਵੀ ਆਈ ਨਹੀਂ ਤੂੰ, ਨਾ ਸਾਡੀ ਕੋਈ ਧੀ ਤੇ ਨਾ ਸਾਡੀ ਕੋਈ ਭੈਣ, ਧੀ ਵੀ ਤੂੰ ਤੇ ਨਨਾਣ ਵੀ ਤੂੰ ਹੀ, ਹਨਾ।
ਤੇ ਕੌਣ ਆਵੇ, ਧੀਆਂ ਹੀ ਦੁੱਖ ਸੁਣਦੀਆਂ ਨੇ ਮਾਂ ਪਿਓ ਦੇ, ਹੋਰ ਕਿਹੜਾ ਕੋਈ ਸੁਣਦਾ ਵਾ। ਤੇ ਆਪਣੇ ਕੋਲ ਨਹੀਂ ਨਿਕਲ ਹੁੰਦਾ। ਪਰ ਹੁਣ ਚਲੋ ਹਾਂ ਤੇ ਕਰ ਦਿੱਤੀ ਆ, ਚਲੋ ਵੇਖਦੀ ਆ ਜੇ ਮੰਮੀ ਨੂੰ ਪੁੱਛਣੀ ਆ, ਤੇ ਜੇ ਆਖਣਗੇ ਤੇ ਫਿਰ ਰਾਤ ਇੱਕ ਚਲੀ ਜਾਂਦੀ ਆ, ਤੇ ਰੋਟੀ ਪਾਣੀ ਇੰਜ ਕਰਦੀ ਆ ਵੀ ਬਣਾ ਜਾਂਦੀ ਆ, ਤੇ ਚਲੋ ਮੰਮੀ ਗਰਮ ਕਰਕੇ ਖਾ ਲੈਣਗੇ, ਨੌਕਰ ਨੂੰ ਵੀ ਦੇ ਦਿੰਦੇ ਹੁੰਦੇ ਨੇ। ਤੇ ਸਵੇਰੇ ਆ ਜਾਊਂਗੀ, ਸਵੇਰੇ ਆਣ ਕੇ ਫਿਰ ਸਵੇਰ ਦਾ ਕਰ ਲੂੰਗੀ। ਤੇ ਚਲੋ ਪੁੱਛਣੀ ਆ ਮੰਮੀ, ਵੈਸੇ ਮੰਮੀ ਨੇ ਕਦੀ ਨਾ ਤਾਂ ਨਹੀਂ ਕੀਤੀ, ਜਿੱਥੇ ਜਾਣਾ ਜਾਣਾ ਹੀ ਆ। ਤੇ ਮੰਮੀ ਤੇ ਕਹਿੰਦੇ ਹੁੰਦੇ ਚਲ ਚਲੀ ਜਾ, ਤੇ ਆਪ ਨਹੀਂ ਹੁੰਦਾ ਵੀ ਮੰਮੀ ਠੀਕ ਨਹੀਂ, ਕਿਤੇ ਡਿੱਗ ਡੁੱਗ ਨਾ ਪੈਣ ਮਗਰੋਂ, ਕੋਈ ਸੱਟ ਫੇਟ ਨਾ ਲਾ ਲੈਣ, ਧਿਆਨ ਵਿੱਚ ਹੀ ਰਹਿੰਦਾ ਜੇ ਚੱਲ ਜਾਈਏ ਤੇ। ਤੇ ਚਲੋ ਪੁੱਛਣੀ ਆ ਮੰਮੀ ਨੂੰ, ਜੇ ਕਹਿੰਦੇ ਆ ਤੇ ਫਿਰ ਚਲੀ ਜਾਂਦੀ ਆ। ਅੱਛਾ ਹੁਣ ਇੰਜ ਕਰਦੀ ਆ ਵੀ ਦਾਲ ਛੇਤੀ ਬਣ ਜਾਣੀ, ਉਹ ਬਣਾ ਲੈਂਦੀ ਆ ਤੇ ਫੁਲਕੇ ਲਾ ਦੇਣੀ ਮੰਮੀ ਨੇ, ਤੇ ਚਾਰ ਵਜੇ ਦੀ ਬੱਸ ਫੜਦੀ ਆ ਤੇ ਚੱਲ ਜਾਣੀ। ਉੱਦਾਂ ਤੇ ਮੁੰਡਾ ਕਹਿੰਦਾ ਸੀ ਮੈਂ ਤੈਨੂੰ ਲੈ ਜਾਊਂਗਾ ਆਣ ਕੇ, ਪਰ ਉਹ ਵੀ ਵਿਚਾਰਾ ਇਕੱਲਾ ਘਰ ਆ ਵਾ, ਹੂੰ, ਤੇ ਉਹਦਾ ਵੀ ਨਹੀਂ ਟਾਈਮ। ਮੈਂ ਕਿਹਾ ਪੁੱਤ ਕੋਈ ਨਹੀਂ, ਮੈਂ ਚਾਰ ਵਜੇ ਦੀ ਬੱਸੇ ਆ ਜਾਊਂ, ਮੈਨੂੰ ਬੱਸ ਸਟੈਂਡ ਤੋਂ ਲੈ ਜਾਈਂ ਅੱਗੋਂ ਆਣ ਕੇ। ਤੇ ਅੱਛਾ ਮੰਮਾ ਜੀ, ਹੁਣ ਦਾਲ ਵੀ ਬਣ ਗਈ ਜੇ ਤੇ ਚੌਲ ਵੀ ਬਣ ਗਏ ਜੇ ਤੇ ਫੁਲਕੇ ਵੀ ਬਣਾ ਕੇ ਮੈਂ ਟਿਫਨ 'ਚ ਰੱਖ ਦਿੱਤੇ ਜੇ, ਤੇ ਹੁਣ ਤੁਸੀਂ ਖਾ ਲਿਓ ਤੇ ਨੌਕਰ ਨੂੰ ਵੀ ਦੇ ਦਿਓ, ਤੇ ਹੁਣ ਆਪਣਾ ਧਿਆਨ ਰੱਖਿਓ ਮੇਰੇ, ਮੈਂ ਕੱਲ੍ਹ ਸ਼ਾਮ ਤੱਕ ਜ਼ਰੂਰ ਪਹੁੰਚ ਜਾਂਗੀ ਹੁਣ, ਠੀਕ ਆ? ਇਹ ਕੱਲ੍ਹ ਦਾ ਤੁਹਾਡਾ, ਕੱਲ੍ਹ ਤੱਕ ਤੁਹਾਡਾ ਰੋਟੀ ਦਾ ਟਾਈਮ ਨਿਕਲ ਜਾਣਾ ਵਾ।
ਚੰਗਾ ਨਵਦੀਪ, ਹੁਣ ਤੂੰ ਲੇਟ ਨਾ ਹੋ ਜੀ, ਕੋਈ ਨਹੀਂ, ਜਾ ਮੇਰਾ ਪੁੱਤ, ਮੈਂ ਖਾ ਲੂੰਗੀ ਆਪੇ। ਤੂੰ ਜਾ, ਤੇਰੀ ਬੱਸ ਨਾ ਲੰਘ ਜੇ। ਜਾ ਮੇਰਾ ਪੁੱਤ।
ਵੇਖਾਂ ਭਲਾ ਨਨਾਣ ਨੂੰ, ਨਨਾਣ ਦਾ ਰਾਹ ਵੇਖਾਂ, ਆਈ ਕਿ ਨਹੀਂ ਆਈ। ਸਵੇਰੇ ਤੇ ਕਹਿੰਦੀ ਮੈਂ ਸ਼ਾਮਾਂ ਨੂੰ ਆਉਂਗੀ, ਸ਼ਾਮਾਂ ਤੇ ਅੱਜ ਦੀਆਂ ਪੈ ਗਈਆਂ, ਪਤਾ ਨਹੀਂ ਹੁਣ ਆਉਂਦੀ ਕਿ ਨਹੀਂ ਆਉਂਦੀ। ਕਿਤੇ ਨਹੀਂ ਅਜੇ ਤੇ ਆਉਂਦੀ, ਸ਼ਾਮਾਂ ਅੱਜ ਦੀਆਂ ਤੇ ਪੈ ਗਈਆਂ, ਅਜੇ ਤੇ ਨਹੀਂ ਕਿਤੇ ਵੀ ਆਉਂਦੀ। ਅੱਜ ਤੇ ਆਊਗੀ ਆਊਗੀ, ਮੇਰੇ ਦਿਲ ਸਾਦੀ ਦੇਣ ਡਿਆ ਵੀ ਅੱਜ ਪੱਕਾ ਆਊਗੀ। ਅੱਬਲ ਤੇ ਉਹਨੇ ਕਦੀ ਹਾਂ ਨਹੀਂ ਕੀਤੀ, ਜੇ ਹਾਂ ਕੀਤੀ ਤੇ ਆਊਗੀ। ਮੇਰਾ ਵੀ ਦਿਲ ਆਖਣ ਡਿਆ ਵੀ ਅੱਜ ਆਊਗੀ। ਵੇਖਾਂ ਭਲਾ, ਬੂਹਾ ਖੁੱਲਾ ਹੀ ਰੱਖਦੀ ਆ, ਆ ਜਾਊਗੀ। ਹੁਣ ਟਾਈਮ ਹੋ ਗਿਆ ਉਹਦਾ, ਆਂਦੀ ਸੀ ਚਾਰ ਵਜੇ ਬੱਸੇ ਬਹੂੰਗੀ ਤੇ ਚਾਰ, ਅੱਜ ਕੱਲ ਦਿਨ ਬਦਲ ਗਏ ਆ ਨਾ, ਫਰਕ ਪੈ ਗਿਆ ਦਿਨਾਂ ਤੇ ਵੀ।
ਲੈ ਗੇਟ ਖੁੱਲ੍ਹਾ ਹੀ, ਪਤਾ ਨਹੀਂ ਡੀਕਣ ਡੇ।
ਤੂੰ ਵੀ ਮਿਲੀ ਮਿਲਣਾ ਹੀ।
ਅੱਗੇ ਮੇਰੀ ਮਾਂ ਇੱਥੇ ਰਾਹ ਵੇਂਹਦੀ ਹੁੰਦੀ ਸੀ, ਹੈਂ, ਕਦੀ ਮੇਰੇ ਪਿਓ ਨੂੰ ਕਹਿਣਾ, ਕਦੀ ਭਰਾ ਨੂੰ ਕਹਿਣਾ ਵੀ।
ਹੈਂ, ਅੱਗੇ ਤੇ ਮੇਰੀ ਮਾਂ ਮਿਲ ਪੈਂਦੀ, ਹੁਣ ਤੇ ਮੇਰੀ ਭਾਬੀ ਹੀ ਖੜੀ ਹੋ ਗਈ। ਸਤਿ ਸ਼੍ਰੀ ਅਕਾਲ ਭਾਬੀ ਜੀ।
ਸ਼ੁਕਰ ਆ ਭੈਣੇ, ਸ਼ੁਕਰ ਆ ਸਹੁਰੇ ਦੀ ਜਾਈ ਆਈ ਆ, ਕਿਤੇ ਚਾਂਦੀ ਚੜ ਗਿਆ, ਕਿਤੇ
ਹਾਂ ਹਾਂ, ਘਰੋਂ ਹੀ ਨਹੀਂ ਭਾਬੀ ਜੀ ਨਿਕਲਿਆ ਜਾਂਦਾ, ਬਸ ਏਦਾਂ ਹੀ ਟਾਈਮ।
ਭਾਗ ਹੀ ਲੱਗ ਗਿਆ ਵਿਹੜੇ ਨੂੰ ਤੇ ਕਿਤੇ ਨਨਾਣ ਆਈ ਆ ਤੇ।
ਹਾਂ ਹਾਂ, ਤੁਸੀਂ ਤੇ ਬੜਿਆਂ ਦਿਨਾਂ ਦੇ ਫੋਨ ਕਰਨ ਡਏ ਸੀ, ਮੇਰੇ ਕੋਈ ਨਹੀਂ ਨਿਕਲਿਆ ਜਾਂਦਾ ਘਰੋਂ, ਬਸ ਏਦਾਂ ਹੀ।
ਹਾਂ
ਠੀਕ ਠਾਕ ਸਭ?
ਹਾਂ, ਵਧੀਆ ਵਧੀਆ ਵਧੀਆ, ਸਾਰੇ ਠੀਕ ਆ।
ਸੰਦੀਪ ਦਾ ਕੀ ਹਾਲ ਚਾਲ? ਬੱਚੇ ਠੀਕ ਠਾਕ ਨੇ?
ਤੁਸੀਂ ਸੁਣਾਓ, ਸਾਰੇ ਠੀਕ ਨੇ?
ਮੈਂ ਮੇਰਾ ਵੀ ਤੇ ਬਥੇਰਾ ਦਿਲ ਕਰਦਾ ਸੀ ਆਉਣ ਨੂੰ, ਬਸ ਏਦਾਂ ਟਾਈਮ ਨਹੀਂ ਸੀ ਲੱਗਦਾ, ਕੁਝ ਏਦਾਂ ਝੋਨਾ ਝਾਨਾ ਵੱਢਣ ਵਾਲਾ, ਕੁਛ ਇਸ ਤਰ੍ਹਾਂ ਸਾਰੇ, ਤੇ ਇਸ ਕਰਕੇ ਫਿਰ ਨਹੀਂ ਆਇਆ ਗਿਆ। ਹੁਣ ਵੀ ਤੁਸੀਂ ਬਾਰ-ਬਾਰ ਫੋਨ ਕਰੀ ਜਾਂਦੇ ਸੀ ਤੇ ਮੈਂ ਹਾਂ ਚੱਲ ਹੋ ਹੀ ਆਵਾਂ।
ਸ਼ੁਕਰ ਆ ਜੀ।
ਹਾਂ, ਤੇ ਮੈਂ ਤੇ ਇੰਝ ਹੀ ਸਮਝਦੀ ਮੇਰੇ ਮਾਂ ਪੇਕੇ ਮਾਵਾਂ ਨਾਲ ਹੀ ਹੁੰਦੇ ਨੇ, ਪਰ ਨਹੀਂ, ਮੇਰੀਆਂ ਤੇ ਭਰਾ ਭਰਜਾਈਆਂ ਬਥੇਰਾ ਕਰਦੀਆਂ, ਭਤੀਓ ਨੂੰ ਵੀ ਬਥੇਰਾ ਕਰਦੀ ਆ, ਪਰ ਚਲੋ ਮੈਂ ਤਾਂ ਆਖਾਂ ਚਲੋ ਉਹੋ ਹੀ ਉਹ ਵੀ ਭਾਬੀ ਜੀ ਪਹਿਲਾਂ ਕੱਪੜੇ ਜਦੋਂ ਮਾਂ ਪਿਓ ਹੁੰਦਾ ਸੀ ਤੁਹਾਡੇ ਲੈਣੇ, ਨਾਲ ਮੇਰੇ ਉਹੋ ਜਿਹੇ ਲੈਣੇ ਹਨਾ ਮਾਂ ਪਿਓ ਨੇ।
ਹਾਂ, ਨਹੀਂ, ਇਹ ਕਿੱਦਾਂ ਦੀ ਭੈਣ ਜੀ ਗੱਲ ਕੀਤੀ ਜੇ ਤੁਸੀਂ? ਹਾਂ ਹਾਂ,
ਚਲੋ ਤੁਸੀਂ ਵੀ ਦਿਨ ਵਾਰ ਪਹੁੰਚਦੇ ਜੇ, ਸਭ ਕੁਝ ਕਰਦੇ ਜੇ, ਤੇ ਮੇਰੇ ਦਿਲ 'ਚ ਹੀ।
ਜਿਹੜੀ ਊਣ ਆ ਉਹ ਤੇ ਅਸੀਂ ਪੂਰੀ ਨਹੀਂ ਕਰ ਸਕਦੇ, ਬਾਕੀ ਪਿਆਰ ਓਨਾ ਹੀ ਆ। ਬੱਚੇ ਤੇ ਇੰਨਾ ਯਾਦ ਕਰਦੇ ਰਹਿੰਦੇ, ਸਾਹ ਸੁੱਕ ਜਾਂਦੇ ਉਹਨਾਂ ਦੇ।
ਹਾਂਜੀ ਹਾਂਜੀ,
ਰੋਜ਼ ਪੁੱਛਦਾ ਕਿਤੇ ਭੂਆ ਜੀ ਨੇ ਨਹੀਂ ਆਉਣਾ, ਭੂਆ ਜੀ ਨੂੰ ਫੋਨ ਨਹੀਂ ਜੇ ਕੀਤਾ।
ਹੂੰ ਹੂੰ। ਨਹੀਂ, ਸੰਦੀਪ ਵੀ ਮੈਨੂੰ ਕੱਲ ਫੋਨ ਕਰਨ ਡਿਆ ਸੀ, ਭੂਈ ਤੂੰ ਕਿੱਦਣ ਆਉਣਾ, ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਕਰਦਾ ਰਹਿੰਦਾ, ਮੈਂ ਇੰਝ ਹੋ ਜੂ ਫੇਰ ਆਵੇਂਗਾ, ਤੂੰ ਆਉਂਦੀ ਨਹੀਂ। ਤੇ ਮੈਂ ਕਿਹਾ ਚੱਲ ਹੋ ਹੀ ਆਉਣੀ, ਹੁਣ ਬਾਰ-ਬਾਰ ਤੁਹਾਡੇ ਫੋਨ ਆਈ ਜਾਂਦੇ ਸੀ ਤੇ ਮੈਂ ਕਿਹਾ ਚੱਲ ਜਾ ਹੀ ਆਉਣੀ ਆ ਹਨਾ।
ਚੰਗਾ ਕੀਤਾ ਜੇ, ਵਧੀਆ ਕੀਤਾ। ਹਾਂ, ਇੰਨੇ ਨਾਲ ਬੰਦੇ ਦਾ ਨਾ ਨਾ ਮਨ ਹੋਰ ਤੋਂ ਹੋਰ ਹੋ ਜਾਂਦਾ ਵਾ।
ਹੂੰ ਤੇ ਹਾਂਜੀ ਹਾਂਜੀ, ਇਹ ਤਾਂ ਗੱਲ ਹੈਗੀ ਆ।
ਆ ਇੱਕੇ ਥਾਂ ਬੈਠਾ ਤੇ ਕੀ ਆਂਦੇ ਹੁੰਦੇ, ਤਵੇ ਤੇ ਰੋਟੀ ਵੀ ਸੜ ਜਾਂਦੀ ਆ।
ਉਹ ਫਿਰ ਮੰਮੀ ਨਹੀਂ ਨਾ ਠੀਕ ਰਹਿੰਦੇ, ਮੰਮੀ ਕਰਕੇ ਫਿਰ ਮੈਨੂੰ ਮੁਸ਼ਕਲ ਹੋ ਜਾਂਦੀ ਆ ਵੀ ਚਲੋ ਹਨਾ, ਇਸ
ਹੂੰ।
ਵਾਹ,
ਕਰਕੇ ਫਿਰ।
ਆ ਭੂਆ ਜੀ ਆਏ ਨੇ। ਸਤਿ ਸ਼੍ਰੀ ਅਕਾਲ ਭੂਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਸੁਣਾਓ?
ਹੋਰ ਸੁਣਾਓ ਕੀ ਹਾਲ ਜੇ?
ਠੀਕ ਠਾਕ, ਤੁਸੀਂ ਸੁਣਾਓ?
ਮਸਾਂ ਹੀ ਕਿਤੇ ਆਏ ਤੁਸੀਂ, ਕਿੰਨੇ ਚਿਰ ਬਾਅਦ ਆਏ ਆ।
ਫਿਰ ਤੁਸੀਂ ਕਿੰਨਾ ਕਮਾਉਂਦੇ ਜੇ, ਤੁਸੀਂ ਕਿੰਨੀਆਂ ਘਰਾਵਾਂ ਪੋਲੀਆਂ ਕੀਤੀਆਂ ਧੀਏ।
ਤੁਸੀਂ ਤੇ ਕਦੀ ਫੋਨ ਹੀ ਨਹੀਂ ਕੀਤਾ।
ਹਾਂ ਹਾਂ ਹਾਂ, ਫੋਨ ਕਿਉਂ ਨਹੀਂ ਕੀਤਾ? ਭਾਬੀ ਜੀ ਦਾ ਫੋਨ ਆਇਆ ਤੇ ਕਿਤੇ ਵਾਈਬ੍ਰੇਸ਼ਨ ਤੇ ਲੱਗਾ, ਬੱਚਿਆਂ ਨੇ ਲਾ ਦਿੱਤਾ ਤੇ ਉਸੇ ਵੇਲੇ ਮੈਂ ਬੈਕ ਕਾਲ ਕੀਤੀ। ਕੀਤਾ ਕਿਉਂ ਨਹੀਂ?
ਆ ਜਾ ਕਰੋ, ਫੋਨ ਕਰ ਲਿਆ ਕਰੋ, ਤੁਹਾਡਾ ਆਪਣਾ ਹੀ ਘਰ ਆ।
ਆਹੋ ਤੇ ਕਰਦੀ ਆ ਪੁੱਤ, ਫਿਰ ਘਰ ਤੈਨੂੰ ਪਤਾ ਹੀ ਹੈ ਨਾ ਕੌਣ ਕੰਮ ਕਰਨ ਵਾਲਾ ਕੋਈ ਹੈਗਾ।
ਚਲੋ ਮੈਂ ਚਾਹ ਪਾਣੀ ਲਿਆਉਣੀ ਆ।
ਅੱਗੇ ਤੇ ਬੱਚਿਆਂ ਦੀ ਚਾਚੀ ਹੀ ਚੱਲ ਬੱਚੇ ਸੰਭਾਲ ਲੈਂਦੀ ਸੀ, ਚੱਲ ਕਰ ਲੈਂਦੀ ਸੀ, ਤੇ
ਹਾਂਜੀ।
ਹਰਵਿੰਦਰ, ਪਾਣੀ ਲੈ ਕੇ ਆ ਭੂਆ ਆਪਣੀ ਲਈ।
ਚਲੋ ਹੁਣ ਵੀ।
ਹਮ, ਧੰਨ ਭਾਗ ਸਾਡੇ ਜਿਨ੍ਹਾਂ ਦਰਸ਼ਨ ਕੀਤੇ ਤੁਹਾਡੇ।
ਹਾਂ, ਚਲੋ ਸ਼ੁਕਰ ਆ ਪੁੱਤ, ਸ਼ੁਕਰ ਆ, ਸ਼ੁਕਰ।
ਚਲੋ ਮੈਂ ਪਾਣੀ ਲਿਆਉਂਦੀ ਜੇ।
ਠੀਕ ਆ,
ਆ ਲਓ ਭੂਈ ਜੀ, ਪਾਣੀ ਪੀ ਲਓ।
ਲਿਓ ਪੁੱਤ।
ਹੁਣ ਦੱਸੋ, ਪਹਿਲਾਂ ਫੁਲਕਾ ਤਿਆਰ ਕਰੀਏ ਕਿ ਚਾਹ ਪੀਓਗੇ?
ਨਹੀਂ, ਫੁਲਕਾ ਹੁਣ ਪੁੱਤ ਰਾਤ ਨੂੰ ਹੀ ਖਾਵਾਂਗੇ।
ਚਾਹ ਬਣਾ ਲਿਆ ਵਾ?
ਹਾਂ, ਨਹੀਂ, ਚਾਹ ਪੀਵਾਂਗੇ। ਚਾਹ ਤੇ ਮੈਂ ਘਰੋਂ ਵੀ ਪੀ ਕੇ ਮੰਮੀ ਨੂੰ ਦੇ ਕੇ ਤੁਰੀ ਸੀ, ਤੇ ਉਹ ਘੰਟੇ 'ਚ ਬੱਸ ਮਿਲ ਗਈ, ਛੇਤੀ ਆ ਗਈ ਮੈਂ।
ਉਹ ਬਚ ਗਈ ਕਿ ਕਦੋਂ ਦੇ ਪੀ ਤੁਰੇ ਤੁਸੀਂ?
ਅੱਗੋਂ ਮੈਨੂੰ ਸੰਦੀਪ ਲੈ ਆਇਆ ਜਾ ਕੇ।
ਅੱਗੇ ਵੀ ਤੁਸੀਂ ਲਾਰਾ ਲਾ ਕੇ ਤੇ ਆਉਂਦੇ ਨਹੀਂ ਹੁੰਦੇ, ਤੇ ਅਸੀਂ ਵੀ ਸੋਚਿਆ ਅੱਜ ਫੇਰ ਭਾਵੇਂ ਇਸ ਤਰ੍ਹਾਂ।
ਕੁਝ ਮੈਂ ਆਪ ਨਹੀਂ ਠੀਕ ਪੁੱਤ, ਮੇਰੇ ਦਰਦ ਦੁਰਦ ਬੜੀ ਹੁੰਦੀ ਹੈ, ਇਸ ਕਰਕੇ ਫਿਰ ਮੇਰੇ ਕੋਲ ਨਹੀਂ ਬੱਸੇ ਚੜ੍ਹਨਾ ਉਤਰਨਾ ਬੜਾ ਔਖਾ। ਮੈਂ ਭਾਲਦੀ ਰਹਿੰਦੀ ਮੈਨੂੰ ਕੋਈ ਛੱਡ ਹੀ ਆਵੇ, ਲੈ ਹੀ ਆਵੇ, ਫਿਰ ਇਸ ਕਰਕੇ ਫਿਰ ਮੈਂ ਅੱਜ ਦਿਲ ਕੱਢ ਕੇ ਲੈ ਤੋਰੀ ਪਈ।
ਤੁਸੀਂ ਫੋਨ ਫੋਨ ਕਰ ਦਿੰਦੇ, ਆਪੇ ਜਾ ਕੇ ਸੰਦੀਪ ਲੈ ਆਉਂਦੇ।
ਸੰਦੀਪ ਵਿਚਾਰਾ ਇਕੱਲਾ ਕਿੱਧਰ ਕਿੱਧਰ ਹੋਵੇ ਉੱਧਰ, ਕਣਕ ਬੀਜਦਾ, ਉਹ ਕਰਦਾ, ਤੂੰ ਵੀ ਬੱਚਿਆਂ ਨੂੰ ਘਲਾਉਣਾ ਹੁੰਦਾ, ਫਿਰ ਘਰ ਦਾ ਵੀ ਕਰਨਾ ਹੁੰਦਾ।
ਤੇ ਕੋਈ ਗੱਲ ਨਹੀਂ, ਤੁਸੀਂ ਮੈਨੂੰ ਕਹਿ ਦਿੰਦੇ, ਮੈਂ ਲੈ ਆਉਂਦੀ।
ਮੇਰਾ ਦਿਲ ਇਹੋ ਜਿਹਾ ਵੀ ਕਿਸੇ ਨੂੰ ਤਕਲੀਫ ਨਾ ਹੀ ਦੇਵਾਂ, ਚੰਗੀ ਗੱਲ ਆ।
ਤੇ ਕੋਈ ਗੱਲ ਨਹੀਂ।
ਇਹਦੇ 'ਚ ਤਕਲੀਫ ਵਾਲੀ ਕਿਹੜੀ ਗੱਲ ਜੇ?
ਹਾਂ, ਉਹ ਵੀ ਕਿਸੇ ਨੂੰ ਐਵੇਂ
ਕੋਈ ਗੱਲ ਨਹੀਂ।
ਇਹਦਾ ਮਤਲਬ ਤੁਸੀਂ ਸਾਨੂੰ ਆਪਣਾ ਸਮਝਦੇ ਨਹੀਂ ਆ,
ਨਹੀਂ ਧੀਏ, ਸਮਝਦੇ ਕਿਉਂ ਨਹੀਂ ਗੇ?
ਤਾਂ ਹੀ ਕਹਿੰਦੇ ਤਕਲੀਫ ਕਿਉਂ ਦੇਣੀ।
ਆਪਣੇ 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 ਹੀ ਹੁੰਦੇ ਨੇ, ਬੇਗਾਨਾ ਕੋਈ ਬਣ ਜਾਂਦਾ ਆਪਣਾ?
ਹਾਂਜੀ, ਹੁਣ ਅਸੀਂ ਤੁਹਾਨੂੰ, ਸਾਨੂੰ ਨਹੀਂ ਪਤਾ, ਅਸੀਂ ਨਹੀਂ ਜਾਣ ਦੇਣਾ ਤੁਹਾਨੂੰ, ਹਫਤਾ ਰੱਖਣਾ ਪੂਰਾ।
ਨਹੀਂ ਪੁੱਤ, ਮੇਰਾ ਘਰ ਦਾ ਨਹੀਂ ਸਰਦਾ।
ਨਹੀਂ ਨਹੀਂ, ਇਹ ਥੋੜੀ
ਪਹਿਲਾਂ ਤੁਸੀਂ ਜਾ ਕੇ ਹਫ਼ਤਾ ਰਹੋ ਹਾਂ, ਤੇ ਮੈਂ ਦੋ ਹਫ਼ਤੇ ਰਹੂੰਗੀ।
ਲੈ ਭੂਈ ਜੀ, ਤੁਸੀਂ ਰਹੋ ਹਫਤਾ,
ਚੱਲ ਛੁੱਟੀਆਂ 'ਚ ਆਉਣਗੇ, ਹਫ਼ਤਾ ਛੱਡ ਕੇ
ਹਾਂ ਚੱਲ,
ਤੁਸੀਂ ਹਫਤਾ ਰਹੋ, ਫਿਰ ਤੁਹਾਡੇ ਨਾਲ ਚੱਲ ਜਾਂਗੇ।
ਦਸ ਦਿਨ ਰਹਿਣਗੇ।
ਜਾਂ ਛੁੱਟੀਆਂ 'ਚ ਰਹੋਗੇ ਨਾ, ਮੈਂ ਵੀ ਅਗਲੀਆਂ ਛੁੱਟੀਆਂ 'ਚ ਤੁਹਾਡੇ ਕੋਲ ਹਫ਼ਤਾ ਰਹਿ ਜੂ।
ਠੀਕ, ਚਲੋ ਮੈਂ ਚਾਹ ਬਣਾ ਲਿਆ, ਕਰੋ ਗੱਲਾਂ।
ਹੂੰ, ਚਲੋ ਠੀਕ ਆ।
ਆਈ ਤੇ ਭੂਈ ਜੀ ਆਏ ਨੇ। ਆਈ ਤਾਂ।
ਸਤਿ ਸ਼੍ਰੀ ਅਕਾਲ ਭੂਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੂਈ ਜੀ। ਭੂਈ ਜੀ, ਤੁਸੀਂ ਆਉਂਦੇ ਕਿਉਂ ਨਹੀਂ ਹੋ?
ਪੁੱਤ ਏਦਾਂ ਹੀ ਘਰੋਂ ਹੀ ਨਹੀਂ ਟਾਈਮ ਲੱਗਦਾ ਤੇ ਕੀ ਕਰਾਂ।
ਭੂਈ ਜੀ, ਹੁਣ ਨਹੀਂ ਅਸੀਂ ਤੁਹਾਨੂੰ ਜਾਣ ਦੇਣਾ, ਤੁਸੀਂ ਲਾਰਾ ਲਾ ਕੇ ਆਉਂਦੇ ਹੀ ਨਹੀਂ ਹੋ।
ਕੋਈ ਨਹੀਂ ਪੁੱਤ, ਹੁਣ ਮੈਨੂੰ ਜਾਣ ਦਿਓ, ਮੈਂ ਫੇਰ ਆਉਂਗੀ ਥੋੜ੍ਹਿਆਂ।
ਇੱਕ ਦਿਨ ਹੀ ਰਹਿਣਾ, ਘੱਟੋ ਘੱਟ ਦੋ ਚਾਰ ਦਿਨ ਤੇ ਰਹੋ। ਮਸਾਂ ਤੇ ਤੁਸੀਂ ਆਏ ਹੋ, ਫਿਰ ਨਹੀਂ ਤੁਸੀਂ ਛੇਤੀ ਆਉਣਾ।
ਪੁੱਤ ਤੈਨੂੰ ਮੈਂ ਦੱਸਿਆ ਮੇਰੀ ਮਜਬੂਰੀ ਆ, ਨਹੀਂ ਘਰ ਦਾ ਸਰਦਾ ਹਨਾ। ਤੇ ਤੁਸੀਂ ਤਾਂ ਕਿਤੇ ਛੁੱਟੀਆਂ 'ਚ ਵੀ ਨਹੀਂ ਆਉਂਦੇ ਹੈਂ। ਜੇ ਤੁਹਾਡੀ ਮਾਂ ਨੂੰ ਨਹੀਂ ਰਾਹ ਆਉਂਦਾ, ਤੁਹਾਡੇ ਪਿਓ ਨੂੰ ਨਹੀਂ ਆਉਂਦਾ, ਤੁਹਾਨੂੰ ਕਿੰਨਾ ਕੁ ਆਉਂਦਾ ਹੈਂ? ਸਾਡੇ ਬੂਹੇ ਗਾੜੀ ਕਿਹੜਾ ਦਰਿਆ ਵਗਦਾ ਜਿਹੜੇ ਬੇੜੀਆਂ ਪਾ ਕੇ ਤੁਹਾਨੂੰ ਲੰਘਾਉਣਾ ਵਾ?
ਤੁਸੀਂ ਆ ਜਾਇਆ ਕਰੋ।
ਆਹੋ, ਸਿੱਧੀ ਸੜਕ ਪਈ- ਮੈਂ ਤੇ ਆ ਹੀ ਜਾਂਦੀ, ਮੇਰਾ ਤਾਂ ਫੇਰ ਦਿਲ ਉਸੜ ਜਾਂਦਾ, ਫੇਰ ਤੁਹਾਨੂੰ ਮਿਲਣ ਨੂੰ ਜੀ ਕਰਦਾ, ਫੇਰ ਆ ਜਾਂਦੀ ਹਾਂ।
ਰੱਖੜੀ ਦੇ ਆਏ ਤੁਸੀਂ, ਹੁਣ ਆਏ ਹੋ, ਫਿਰ ਨਹੀਂ ਤੁਸੀਂ ਆਉਣਾ ਕਿੰਨਾ ਚਿਰ।
ਨਹੀਂ ਪੁੱਤ, ਫੇਰ ਆ ਜਾਊਂਗੀ। ਹੁਣ ਮੈਂ ਅੱਜ ਤੇਰੇ ਕਹਿੰਦੇ ਹੋ ਤੇ ਫਿਰ ਮੈਂ ਰਾਤ ਰਹਿ ਲੈਂਦੀ ਹਾਂ ਤੇ ਸਵੇਰੇ ਚੱਲ ਜੂੰਗੀ।
ਨਹੀਂ ਨਹੀਂ, ਘੱਟੋ ਘੱਟ ਦੋ ਚਾਰ ਦਿਨ ਤੇ ਰਹੋ।
ਹਾਂ ਚਲੋ ਵੇਖਾਂਗੇ, ਜਦੋਂ ਤੁਸੀਂ ਸਕੂਲੇ ਚੱਲ ਜਾਣਾ ਮਗਰੋਂ ਮੈਂ ਸ਼ੋ ਮੰਤਰ ਹੋ ਜਾਣਾ ਹਨਾ।
ਨਹੀਂ, ਆਪਾਂ ਨਹੀਂ ਜਾਣ ਦੇਣਾ ਤੁਹਾਨੂੰ।
ਹਾਂ,
ਆਪਾਂ ਉਹਨਾਂ ਦਿਨ ਸਕੂਲੇ ਨਹੀਂ ਜਾਣਾ।
ਸਕੂਲੇ ਨਹੀਂ ਜਾਣਾ, ਮੈਡਮਾਂ ਨੇ ਵੇਖਿਓ ਤੁਹਾਨੂੰ ਕੁੱਟਣਾ ਨਾ ਸਕੂਲੇ ਜਾਓਗੇ ਤੇ।
ਨਹੀਂ, ਅਸੀਂ ਤੁਹਾਨੂੰ ਜਾਣ ਨਹੀਂ ਦੇਣਾ ਹੁਣ ਅੱਜ।
ਨਹੀਂ ਪੁੱਤ, ਤੁਹਾਡੀਆਂ ਵੱਡੀਆਂ ਕਲਾਸਾਂ ਨੇ, ਤੁਹਾਡੀ ਪੜ੍ਹਾਈ ਖਰਾਬ ਹੁੰਦੀ ਆ। ਹੁਣ ਤੇ ਪ੍ਰਾਹੁਣਿਆਂ ਨੇ ਲੋਕੀ ਕਹਿੰਦੇ ਇੱਧਰੋਂ ਆਏ ਤੇ ਉੱਧਰ ਨੂੰ ਜਾਓ।
ਪਾਪਾ ਦੀ ਤੇ ਸਾਡੀ ਇੱਕ ਹੀ ਤੇ ਭੂਆ, ਉਹ ਵੀ ਨਹੀਂ ਆਉਂਦੀ, ਕਿੰਨੇ ਤਰਲੇ ਕਢਾਉਂਦੇ ਆ।
ਫਿਰ ਕੀ ਪੁੱਤ, ਮੈਂ ਤੇ ਆ ਹੀ ਜਾਨੀ, ਫਿਰ ਵੀ ਵੇਖੋ ਆ ਗਈ ਆ ਤੁਹਾਨੂੰ ਮਿਲਣ ਹੁਣ। ਤੇਰੀ ਮੰਮੀ ਵੀ, ਦਾਦੀ ਮੰਮਾ ਵੀ ਫੋਨ ਕਰਨ ਡੇ ਸੀ, ਤੇਰੀ ਮੰਮਾ, ਤੇਰੇ ਪਾਪਾ ਵੀ, ਤੇ ਫਿਰ ਮੈਂ ਕਿਹਾ ਚੱਲ ਜਾ ਹੀ ਆਉਂਦੀ ਹਾਂ। ਨਾਲੇ ਮੈਂ ਇੱਥੇ ਦਵਾਈ ਦਵਾਈ ਲੈਣੀ ਸੀ ਤੇ ਨਾਲੇ ਮੈਨੂੰ ਹੋਰ।
ਤੇ ਭੈਣ ਜੀ ਆਹ ਕਿਉਂ ਖੇਚਲ ਕਰਦੇ ਹੁੰਦੇ ਜੇ ਤੁਸੀਂ? ਉਦਾਂ ਹੀ ਆ ਜਿਆ ਕਰੋ।
ਚੱਲ ਫੇਰ ਕੀ ਆ, ਬੱਚੇ ਆ, ਫਿਰ ਬੱਚੇ ਤੇ ਪੁੱਛਦੇ ਹੀ ਆ ਨਾ, ਭੂਈ ਚੀਜੀ ਲਿਆਈ ਆ।
ਤੇ ਨਹੀਂ ਬੱਚੇ, ਕੋਈ ਗੱਲ ਨਹੀਂ ਗੀ, ਉਹ ਉਦਾਂ ਹੀ ਬੜੀ ਖੁਸ਼ੀ ਹੋਈ ਸਾਡੀ।
ਆਹੋ, ਫੇਰ ਕੀ ਆ, ਇਹ ਕਿੰਨੇ ਕੁ ਨੇ ਕਿਤੇ।
ਆਹ
ਹਾਂ
ਚਲੋ ਠੀਕ ਆ ਭੂਈ ਜੀ, ਹੁਣ ਅਸੀਂ ਪੜ੍ਹ ਲਈਏ, ਫਿਰ ਅਸੀਂ ਰਾਤ ਨੂੰ ਤੁਹਾਡੇ ਨਾਲ ਸੋਵਾਂਗੇ, ਤੁਸੀਂ ਸਾਨੂੰ ਬਾਤਾਂ ਸੁਣਾਇਓ।
ਚਲੋ ਠੀਕ ਆ ਪੁੱਤ, ਠੀਕ ਆ, ਚਲੋ ਪੜ੍ਹ ਲਓ ਘੜੀ ਹੁਣ ਤੁਹਾਡਾ ਸਕੂਲ ਦਾ ਕੰਮ।
ਚੰਗਾ ਭੈਣ ਜੀ, ਮੈਂ ਤੁਹਾਡੇ ਕੱਪੜੇ ਤੇ ਰੱਖ ਆਵਾਂ ਸਮਾਨ, ਤੇ ਤੁਸੀਂ ਕੀ ਇਸ਼ਨਾਨ ਕਰਕੇ ਤੇ ਕੱਪੜੇ ਚੇਂਜ ਕਰਨੇ ਤੇ ਕਰ ਲਓ।
ਰੱਖ ਰੱਖ ਰੱਖ। ਨਹੀਂ ਹੁਣ ਇਸ ਟਾਈਮ ਨਹੀਂ, ਵੈਸੇ ਹੀ ਕੱਪੜੇ ਚੇਂਜ ਕਰ ਲੂੰਗੀ। ਹਾਂ ਹੁਣ ਸ਼ਾਮਾਂ ਪਈਆਂ ਨਾ, ਥੋੜਾ ਮੌਸਮ ਚੇਂਜ ਹੋਇਆ ਤੇ ਇਸ ਕਰਕੇ ਫਿਰ ਹੁਣ ਹੁਣ ਇਸ਼ਨਾਨ ਨਹੀਂ ਕਰਨਾ।
ਚਲੋ ਕਰ ਲਿਓ ਫਿਰ, ਕੋਈ ਨਹੀਂ ਕੋਈ ਨਹੀਂ, ਕਰ ਲਿਓ।
ਲੈ ਮੈਂ ਤੇ ਐਵੇਂ ਹੀ ਕਰਦੀ ਸੀ ਹਨਾ, ਵੀ ਮੇਰੇ ਪੇਕੇ ਮਾਂ ਦੇ ਨਾਲ ਹੀ ਆ, ਪਿਓ ਦੇ ਨਾਲ ਹੀ ਆ, ਪਿਓ ਹੀ ਇੱਦਾਂ ਹੋ ਗਿਆ ਤੇ ਹਨਾ, ਤੇ ਪਰ ਇਹ ਕਿੰਨਾ ਕਰਦੇ ਨੇ, ਭਰਜਾਈ ਮੇਰੀ ਕਿੰਨੀ ਚੰਗੀ ਆ ਹਨਾ। ਪਹਿਲਾਂ ਵੀ ਕੱਪੜੇ ਬਣਾ ਕੇ ਦਿੱਤੇ, ਹੁਣ ਵੀ ਮੇਰਾ ਸੂਟ ਬਣਾ ਕੇ ਰੱਖਿਆ ਮੇਰੇ ਆਉਂਦਿਆਂ ਨੂੰ ਹਨਾ। ਤੇ ਨਾ ਕਹਿੰਦੀ ਮੇਰੀ ਧੀ ਤੇ ਨਾ ਨਨਾਣ ਵਾ ਤੇ ਤੂੰ ਹੀ ਆ ਹਨਾ। ਤੇ ਮੈਨੂੰ ਝਿਜਕ ਜਿਹੀ ਆਉਂਦੀ ਸੀ ਵੀ ਮੇਰਾ ਮਾਂ ਪਿਓ ਤੋਂ ਕਿਤੇ ਮੰਗ ਕੇ ਵੀ ਚੀਜ਼ ਲੈ ਜਾਂਦੀ ਹਾਂ, ਪਰ ਨਹੀਂ, ਭਤੀਜਾ ਵੀ ਇੰਨਾ ਕਰਦਾ ਵਾ। ਜੇ ਮੈਂ ਕਿਹਾ ਦੂਜੇ ਘਰ ਜਾਣਾ, ਉੱਧਰ ਵੀ ਨਹੀਂ ਜਾਣ ਦਿੰਦੇ ਹਨਾ। ਵੀ ਇੱਕ ਘਰ ਆ ਜਾਣੀ ਤੇ ਦੂਜਾ ਘਰ ਗੁੱਸਾ ਕਰਦਾ, ਤੇ ਹੁਣ ਕੀ ਕਰਾਂ। ਤੇ ਚਲੋ ਇਹ ਬਾਹਰ ਨੂੰ ਜਾਂਦਾ ਸੰਦੀਪ ਤੇ ਘੜੀ ਉੱਧਰੋਂ ਹੋ ਆਉਂਦੀ ਆ ਫਿਰ। ਹੂੰ ਉਹ ਵੀ ਗੁੱਸਾ ਕਰਦੇ, ਉਹ ਵੀ ਤੇ ਉਹੋ ਜਿਹੇ ਮੇਰੇ ਵਾਸਤੇ ਤੇ ਉਹੋ ਜਿਹੇ ਹੀ ਆ ਨਾ, ਜਿਹੋ ਜਿਹੇ ਇਹ ਨੇ ਤੇ ਉਹੋ ਜਿਹੇ ਹੀ ਉਹ ਨੇ। ਮੈਂ ਥੋੜ੍ਹਾ ਵਿਤਕਰਾ ਕਰ ਸਕਦੀ ਹਾਂ। ਚਲੋ ਮੇਰੀ ਭਰਜਾਈ ਤੇ ਪਹਿਲਾਂ ਵੀ ਮੇਰੇ ਨਾਲ ਬੜਾ ਕਰਦੀ ਹੁੰਦੀ ਸੀ, ਸਾਨੂੰ ਪਤਾ ਹੀ ਨਹੀਂ ਸੀ। ਮੈਂ ਪੜ੍ਹਦੀ ਜਦੋਂ ਮੇਰੀ ਭਰਜਾਈ ਦਾ ਵਿਆਹ ਹੋਇਆ ਸੀ ਤੇ ਪਤਾ ਹੀ ਨਹੀਂ ਅਸੀਂ ਭੈਣਾਂ ਭੈਣਾਂ ਕਿ ਨਨਾਣ ਭਰਜਾਈ ਆ। ਤੇ ਪਰ ਮੇਰੇ ਮਨ 'ਚ ਹੀ ਥੋੜ੍ਹਾ ਜਿਹਾ ਡਾਊਟ ਹੋ ਗਿਆ ਵੀ ਸ਼ਾਇਦ ਮੇਰੀ ਮਾਂ ਹੀ ਜ਼ਿਆਦਾ ਕਰਦੀ ਸੀ, ਪਰ ਇਹਨਾਂ ਮੈਨੂੰ ਮਾਂ ਨਹੀਂ ਜ਼ਿਆਦਾ ਆਉਣ ਦਿੱਤੀ। ਤੇ ਚਲੋ ਦਿਨ ਵਾਰ ਵੀ ਪਹੁੰਚਦੇ ਆ ਮਾੜੇ ਚੰਗੇ, ਚਲੋ ਜਿੱਦਾਂ ਦੇ ਹੁੰਦੇ ਆ। ਅਜੇ ਤੱਕ ਵੀ ਪੱਚੀ ਤੀਹ ਸਾਲ ਵਿਆਹ ਨੂੰ ਹੋ ਗਏ ਆ, ਮਾੜੇ ਚੰਗੇ ਦਿਨ ਵਾਰ ਦੇ ਕੇ ਆਉਂਦੇ ਨੇ। ਚਲੋ ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਪਰਮਾਤਮਾ ਇਹਨਾਂ ਦੀ ਵੱਡੀ ਵੱਡੀ ਉਮਰ ਕਰੇ, ਇਹਨਾਂ ਨੂੰ ਜ਼ਿਆਦਾ ਦੇਵੇ ਪਰਮਾਤਮਾ, ਚਲੋ ਤੰਦਰੁਸਤੀਆਂ ਬਖਸ਼ੇ, ਬੱਚਿਆਂ ਦੇ ਸਿਰ 'ਤੇ ਇਹਨਾਂ ਦੇ ਮਿਹਰ ਭਰਿਆ ਹੱਥ ਰੱਖੇ। ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਕਾਲ ਜੀ ਸਾਰਿਆਂ ਨੂੰ।
ਅਸੀਂ ਠੀਕ ਠਾਕ ਹਾਂ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਫਿਰ ਇੱਕ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਸੀ ਵੀਡੀਓ ਬਣਾਉਣ ਦਾ, ਜਿਹਦੇ ਵਿੱਚ ਕਿ ਨਨਾਣ ਭਰਜਾਈ ਦੇ ਰਿਸ਼ਤੇ ਬਾਰੇ ਵੀਡੀਓ ਬਣਾਈ ਆ। ਜਿਹੜੀ ਭਰਜਾਈ ਹੁੰਦੀ ਉਹ ਮਾਂ ਸਮਾਨ ਹੀ ਹੁੰਦੀ ਆ ਮਾਂ ਮਰਨ ਤੋਂ, ਮਾਂ ਪਿਓ ਮਰਨ ਤੋਂ ਬਾਅਦ ਵਿੱਚ, ਤੇ ਉਹ ਧੀਆਂ ਭਾਗਾਂ ਵਾਲੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਪੇਕਿਆਂ ਤੋਂ ਉਹਨਾਂ ਦੀ ਭਰਜਾਈ, ਸਪੈਸ਼ਲੀ ਭਰਜਾਈ ਫੋਨ ਕਰਦੀ ਹੈ ਕਿ ਭੈਣ ਜੀ ਤੁਸੀਂ ਆ ਜਾਓ, ਆਣ ਕੇ ਸਾਨੂੰ ਮਿਲ ਜਾਓ, ਆਪਣੇ ਦਿਲ ਦੀਆਂ ਸੁਣਾ ਜਾਓ, ਸਾਡੇ ਦਿਲ ਦੀਆਂ ਸੁਣ ਜਾਓ। ਇੱਕ ਸਾਡੇ ਭੂਆ ਜੀ ਨੇ ਇੰਨੇ ਸਾਡੇ ਤਰਲੇ ਕਢਵਾਉਂਦੇ ਨੇ, ਅਸੀਂ ਇੰਨਾ ਫੋਨ ਕੀਤਾ ਇਹਨਾਂ ਨੂੰ ਕਿ ਭੂਆ ਜੀ ਆ ਜਾਓ, ਆ ਜਾਓ, ਇਹ ਸਾਡੇ ਬੜੇ ਤਰਲੇ ਕਢਵਾ ਕੇ ਆਏ ਨੇ। ਤੇ ਹੁਣ ਮੈਨੂੰ ਮੇਰੀ ਉਹਨਾਂ ਭੈਣਾਂ ਅੱਗੇ ਗੁਜ਼ਾਰਿਸ਼ ਆ ਕਿ ਤੁਸੀਂ ਜਦੋਂ ਤੁਹਾਨੂੰ ਫੋਨ ਆਉਂਦਾ ਵਾ ਤੁਹਾਡੀਆਂ ਭਰਜਾਈਆਂ ਦਾ, ਭਰਾਵਾਂ ਦਾ, ਭਤੀਜਿਆਂ ਦਾ, ਤੇ ਤੁਹਾਨੂੰ ਜ਼ਰੂਰ ਜਾਣਾ ਚਾਹੀਦਾ ਵਾ ਤੇ ਉਹਨਾਂ ਨੂੰ ਮਿਲਣਾ ਚਾਹੀਦਾ ਵਾ। ਉਹ ਧੀਆਂ ਭਾਗਾਂ ਵਾਲੀਆਂ ਨੇ ਜਿਨ੍ਹਾਂ ਨੂੰ ਪੇਕਿਆਂ ਤੋਂ ਫੋਨ ਆਉਂਦਾ ਕਿ ਭੈਣ ਜੀ ਆਣ ਕੇ ਮਿਲ ਜਾਓ। ਤੁਸੀਂ ਕਹਿਣਾ ਚਾਹੋਗੇ ਕੁਛ ਭੂਆ ਜੀ? ਬੋਲੋ।
ਹਾਂਜੀ ਹਾਂਜੀ ਪੁੱਤ, ਮੈਂ ਕੀ ਕਹਿਣਾ, ਬਸ ਠੀਕ ਠਾਕ ਆ ਸਭ।
ਬੋਲੋ ਕੁਛ। ਹਾਂਜੀ।
ਅੱਗੇ ਭਾਬੀ ਜੀ ਕਹਿਣ ਡਈ ਸੀ ਕਿ ਮੇਰੀ ਨਨਾਣ ਵੀ ਤੂੰ ਤੇ ਮੇਰੀ ਧੀ ਵੀ ਤੂੰ ਹੀ ਇਹਨਾਂ ਦੀ।
ਹਾਂਜੀ, ਇਹ ਸਾਡੇ ਇਕਲੌਤੇ ਭੂਆ ਜੀ ਨੇ ਤੇ ਮੇਰੇ ਬੱਚਿਆਂ ਦੀ ਵੀ, ਮੇਰੇ ਹਸਬੈਂਡ ਦੀ ਵੀ ਭੂਆ ਇਹੀ ਨੇ। ਤੇ ਇਹਨਾਂ ਨੂੰ ਤੁਸੀਂ ਵੀ ਇਹਨਾਂ ਨੂੰ ਕਮੈਂਟ ਕਰਿਓ ਕਿ ਭੂਆ ਜੀ ਤੁਸੀਂ ਜਲਦੀ ਜਲਦੀ ਆਣ ਕੇ ਇਹਨਾਂ ਨੂੰ ਮਿਲ ਜਾਇਆ ਕਰੋ, ਇੰਨੇ ਤਰਲੇ ਨਾ ਕਢਵਾਇਆ ਕਰੋ। ਠੀਕ ਹੈ ਭੂਆ ਜੀ?
ਠੀਕ ਆ ਬੇਟੇ, ਹੋਰ ਤੁਹਾਨੂੰ ਸਾਡੀ ਵੀਡੀਓ ਵਧੀਆ
ਵਧੀਆ
ਵਧੀਆ ਲੱਗੇ
ਲੱਗੀ
ਲੱਗੇ
ਲਾਈਕ ਕਰਿਓ, ਸ਼ੇਅਰ ਕਰਿਓ,
ਕਰਿਓ,
ਸ਼ੇਅਰ ਕਰਿਓ, ਕਮੈਂਟ ਕਰਿਓ,
ਕਮੈਂਟ ਕਰਿਓ, ਸਬਸਕ੍ਰਾਈਬ ਕਰਿਓ।
ਸਬਸਕ੍ਰਾਈਬ ਕਰਿਓ,
ਜੇ ਕੋਈ ਗਲਤੀ ਹੋ ਗਈ ਹੋਵੇ ਤੇ ਸਾਨੂੰ
ਵਧੀਆ ਵਧੀਆ ਕਮੈਂਟ ਕਰਿਓ, ਬਸ ਠੀਕ ਹੈ।
ਮਾਫ ਕਰਨਾ।
ਓਕੇ।